ਚਾਚਰੀ ਛੰਦ ਤੁਐ ਪ੍ਰਸਾਦ। ਸੋ ਹੇ ਵਾਹਿਗੁਰੂ, ਇਹ ਚਾਚਰੀ ਬਿਜਲੀ ਵਾਂਗ ਤੇਜ਼ ਛੰਦ ਅਤੇ ਚੁਸਤ ਗਤੀ ਵਾਲਾ ਛੰਦ ਮੈਂ ਤੇਰੀ ਕਿਰਪਾ ਨਾਲ ਉਚਾਰਦਾ ਹਾਂ। ਅਰੂਪ ਹੈ, ਅਨੂਪ ਹੈ, ਅਜੂਬ ਹੈ, ਅਭੂ ਹੈ। ਇਹ ਬਿਜਲੀ ਦੀ ਚਾਲ ਵਾਂਗੂ ਚੱਲਦਾ ਛੰਦ। ਹੇ ਵਾਹਿਗੁਰੂ, ਅਰੂਪ ਆਕਾਰ ਤੋਂ ਰਹਿਤ ਤੇਰਾ ਰੂਪ ਹੈ, ਅਨੂਪ ਲਾਸਾਨੀ ਸੁੰਦਰ ਹੈ। ਤੋ ਹੇ ਵਾਹਿਗੁਰੂ, ਅਜੂ ਹੈ ਤੂੰ, ਹੱਦ ਤੋਂ ਰਹਿਤ ਹੈ, ਅਭੂ ਤੱਤਾਂ ਤੋਂ ਰਹਿਤ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ। ਇਹ ਹੌਲੀ ਹੌਲੀ ਅੱਗੇ ਆਪਾਂ ਨੂੰ ਆਪ ਹੀ ਸਮਝ ਲੱਗਣ ਲੱਗ ਜਾਣਾ ਵੀ ਐੜਾ ਮੂਹਰੇ ਲਾ ਦਿਓ ਫਿਰ ਕੀ ਬਣਦਾ। ਸੋ ਲੇਖ ਹੁੰਦਾ ਹਿਸਾਬ ਕਿਤਾਬ, ਅਲੇਖ ਹੁੰਦਾ ਹਿਸਾਬ ਕਿਤਾਬ ਤੋਂ ਰਹਿਤ ਹੈ। ਲੇਖਾ ਕਤਾ ਨ ਛੂਟੀਐ, ਖਿਨ ਖਿਨ ਭੁੱਲਨਹਾਰ ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਆਪਾਂ ਲੇਖਿਆਂ ਚੋਂ ਲੇਖੇ ਤੋਂ ਬਾਹਰ ਹੈ। ਲੇਖਾ ਛੋੜ ਅਲੇਖਾ ਛੂਟੈ, ਹਮ ਨਿਰਗੁਣ ਲੇਹੋ ਉਬਾਰੀ। ਅਭੇਖ ਹੈ, ਭੇਖਾਂ ਤੋਂ ਰਹਿਤ ਹੈ ਵਾਹਿਗੁਰੂ ਤੂੰ। ਅਨਾਮ ਹੈ, ਅਨ ਆਮ, ਆਮ ਹੁੰਦਾ ਰੋਗ, ਰੋਗ ਤੋਂ ਰਹਿਤ ਹੈ। ਅਕਾਮ ਹੈ, ਕਾਮਨਾ ਤੋਂ ਰਹਿਤ ਹੈ। ਅਧੇ ਹੈ, ਇਹ ਵਾਹਿਗੁਰੂ ਤੂੰ ਸਰਬ ਦਾ ਆਸਰਾ ਰੂਪ ਹੈ। ਅਭੇ ਹੈ, ਇਸ ਪ੍ਰਕਾਰ ਇਹ ਵਾਹਿਗੁਰੂ ਜੋ ਅਭੇ ਭੇਦ ਹੁੰਦਾ ਜਾਂ ਭੈ ਤੋਂ ਰਹਿਤ ਹੈ। ਅਜੀਤ ਹੈ, ਜਿੱਤਣ ਤੋਂ ਰਹਿਤ ਹੈ। ਅਭੀਤ ਹੈ, ਕਾਇਰਤਾ ਤੋਂ ਪਰੇ ਹੈ। ਤ੍ਰਿਮਾਨ ਹੈ, ਤੂੰ ਤਿੰਨਾਂ ਦੇ ਮੰਨਣੇ ਯੋਗ ਹੈ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੇਵਤੇ ਦੈਂਤ ਮਨੁੱਖ, ਤਿੰਨੇ ਲੋਕ, ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ ਕਰਕੇ ਮੰਨਣੇ ਯੋਗ ਹੈ। ਨਿਧਾਨ ਹੈ, ਸ਼ਕਤੀਆਂ ਦਾ ਖਜ਼ਾਨਾ ਹੈ। ਤ੍ਰਿਵਰਗ ਹੈ, ਸੋ ਤ੍ਰਿ ਵਰਗ, ਰਜੋ ਸਤੋ ਤਮੋ, ਉੱਤਮ ਮੱਧਮ ਕਨਿਸ਼ਟ, ਤਿੰਨ ਤਰ੍ਹਾਂ ਦਾ ਸੰਸਾਰ ਰਚਣ ਵਾਲਾ ਹੈ। ਅਸਰਗ ਹੈ, ਸੋ ਸੰਸਾਰ ਤੋਂ ਮੁਕਤ ਹੈ। ਅਨੀਲ ਹੈ, ਗਿਣਤੀ ਤੋਂ ਰਹਿਤ ਹੈ। ਅਨੀਲ ਦੇ ਅਰਥ ਜਪਜੀ ਸਾਹਿਬ ਦੀ ਪਹਿਲੀਆਂ ਪੌੜੀਆਂ ਦੇਖੋ ਕਿੰਨੇ ਹੀ ਅਰਥ ਨੇ ਇਹਦੇ ਅਨੀਲ ਦੇ। ਅਨਾਦ ਹੈ, ਅਨਾਦ ਉਤਪਤੀ ਤੋਂ ਰਹਿਤ ਹੈ। ਅਜੇ ਹੈ, ਜਿੱਤਣ ਤੋਂ ਰਹਿਤ ਹੈ। ਆਜ਼ਾਦ ਹੈ, ਸੋ ਸਭ ਤਰ੍ਹਾਂ ਦੇ ਬੰਧਨਾਂ ਤੋਂ ਰਹਿਤ ਸੁਤੰਤਰ ਹੈ ਤੂੰ। ਅਜਨਮ ਹੈ, ਜਨਮ ਤੋਂ ਰਹਿਤ ਹੈ। ਅਵਰਨ ਹੈ, ਵਰਨ ਹੁੰਦੇ ਜਿਹੜੇ ਬ੍ਰਾਹਮਣੀ ਖੱਤਰੀ ਆਦਿਕ, ਇਹਨਾਂ ਵਰਨਾਂ ਤੋਂ ਰਹਿਤ ਹੈ। ਸੋ ਕਥਨ ਤੋਂ ਰਹਿਤ ਹੈ, ਵਰਣਨ ਕਰਨਾ। ਅਭੂਤ ਹੈ, ਪੰਜਾਂ ਤੱਤਾਂ ਤੋਂ ਰਹਿਤ ਹੈ। ਅਭਰਨ ਹੈ, ਅਭਰਨ ਹੁੰਦੇ ਗਹਿਣੇ, ਗਹਿਣਿਆਂ ਤੋਂ ਰਹਿਤ, ਭੂਸ਼ਣ ਤੋਂ ਰਹਿਤ। ਆ ਵਿਸ਼ੇਸ਼ ਕਰਕੇ ਸਭ ਦੀ ਭਰਨ ਹੁੰਦਾ, ਪੇਟ ਨੂੰ ਭਰਨ ਵਾਲਾ ਹੈ। ਅਗੰਜ ਹੈ, ਕੱਟਣ ਤੋਂ ਰਹਿਤ ਹੈ। ਅਪੰਜ ਹੈ, ਭੰਨਣ ਤੋਂ ਰਹਿਤ ਹੈ। ਅਚੂਝ ਹੈ, ਜਿਸ ਨਾਲ ਯੁੱਧ ਨਾ ਕੀਤਾ ਜਾ ਸਕੇ, ਭਾਵ ਝਗੜੇ ਤੋਂ ਰਹਿਤ ਹੈ। ਅਚੰਝ ਹੈ, ਝਗੜੇ ਝਾਂਜਿਆਂ ਤੋਂ ਰਹਿਤ ਹੈ, ਝੜਨ ਤੋਂ ਰਹਿਤ ਹੈ। ਅਮੀਕ ਹੈ, ਸਮੁੰਦਰ ਵਾਂਗ ਗਹਿਰ ਗੰਭੀਰ ਹੈ। ਰਫੀਕ ਹੈ, ਸਭ ਤਰ੍ਹਾਂ ਦਾ ਪਿਆਰਾ ਹੈ, ਸਭ ਦਾ ਹੀ ਪਿਆਰਾ। ਰਫੀਕ ਪਿਆਰਾ ਨੂੰ ਕਹਿੰਦੇ ਨੇ।
ਅਧੰਧ ਹੈ, ਧੰਦਿਆਂ ਤੋਂ ਰਹਿਤ ਹੈ। ਅਬੰਧ ਹੈ, ਹਰ ਤਰ੍ਹਾਂ ਦੇ ਅਬੰਧ ਮਾਇਕੀ ਬੰਧਨਾਂ ਤੋਂ ਰਹਿਤ ਹੈ। ਨਿਰਬੂਝ ਹੈ, ਨਿਰਬੂਝ ਜਿਹਨੂੰ ਸੋ ਬੁੱਝਿਆ ਨਾ ਜਾਵੇ, ਦਿਮਾਗੀ ਸ਼ਕਤੀ ਤੋਂ ਅਵਿਸ਼ੇ ਹੈ ਤੂੰ। ਅਸੂਝ ਹੈ, ਸਮਝ ਤੋਂ ਰਹਿਤ ਹੈ। ਅਕਾਲ ਹੈ, ਕਾਲ ਤੋਂ ਰਹਿਤ ਹੈ। ਅਜਾਲ ਹੈ, ਸੋ ਮੋਹ ਮਾਇਆ ਦੇ ਤੇ ਮੌਤ ਦੇ ਜਾਲ ਤੋਂ ਰਹਿਤ ਹੈ। ਅਲਾਹ ਹੈ, ਲਖਣ ਤੋਂ ਰਹਿਤ ਹੈ। ਅਜਾਹ ਹੈ, ਸੋ ਜਗ੍ਹਾ ਤੋਂ ਰਹਿਤ ਹੈ। ਅਨੰਤ ਹੈ, ਮਹੰਤ ਹੈ। ਇਸੇ ਪ੍ਰਕਾਰ ਹੈ ਵਾਹਿਗੁਰੂ ਅੰਤ ਤੋਂ ਰਹਿਤ ਹੈ, ਮਹੰਤ ਪੂਜਣ ਯੋਗ ਹੈ। ਅਲੀਕ ਹੈ, ਨਿਰਸਰੀਕ ਹੈ। ਅਲੀਕ ਮੱਛ ਕਾ ਆਦਿਕ ਰੇਖਾ ਤੋਂ ਰਹਿਤ ਹੈ, ਰੇਖਾ ਨਹੀਂ ਹਨ, ਕਲੰਕ ਤੋਂ ਰਹਿਤ ਹੈ ਤੇ ਨਿਰਸਰੀਕ ਸ਼ਰੀਕੇ ਤੋਂ ਮੁਕਤ ਹੈ, ਕੋਈ ਤੇਰਾ ਸ਼ਰੀਕਾ ਨਹੀਂ ਹੈ। ਨਿਰਲੰਭ ਹੈ, ਅਸੰਭ ਹੈ। ਨਿਰਲੰਭ ਆਸਰੇ ਤੋਂ ਰਹਿਤ ਹੈ, ਅਸੰਭ ਅਚਰਜ ਰੂਪ ਹੈ, ਸਾਂਭਣ ਤੋਂ ਰਹਿਤ ਹੈ। ਅਗੰਮ ਹੈ, ਅਜੰਮ ਹੈ, ਗਮਤਾ ਤੋਂ ਰਹਿਤ ਹੈ, ਪਹੁੰਚ ਤੋਂ ਰਹਿਤ ਹੈ। ਅਜੰਮ ਜਨਮ ਮਰਨ ਤੋਂ ਮੁਕਤ ਹੈ। ਅਭੂਤ ਹੈ, ਅਛੂਤ ਹੈ। ਇਸੇ ਪ੍ਰਕਾਰ ਇਹ ਵਾਹਿਗੁਰੂ ਅਭੂਤ ਤੱਤਾਂ ਤੋਂ ਰਹਿਤ ਹੈ, ਅਛੂਤ ਛੋਹਣ ਤੋਂ ਰਹਿਤ ਹੈ, ਸਪਰਸ਼ ਤੋਂ ਰਹਿਤ ਹੈ। ਅਲੋਕ ਹੈ, ਲੋਕਾਂ ਤੋਂ ਰਹਿਤ ਹੈ। ਅਸ਼ੋਕ ਹੈ, ਸੋਗ ਤੋਂ ਰਹਿਤ ਹੈ, ਗਮ ਤੋਂ, ਤੌਖਲੇ ਤੋਂ ਬਿਨਾਂ। ਅਕਰਮ ਹੈ, ਕਰਮਾਂ ਤੋਂ ਰਹਿਤ ਹੈ। ਅਭਰਮ ਹੈ, ਭਰਮ ਤੋਂ ਮੁਕਤ ਹੈ। ਅਜੀਤ ਹੈ, ਜਿੱਤਣ ਤੋਂ ਰਹਿਤ ਹੈ। ਅਭੀਤ ਹੈ, ਭੀਤ ਹੁੰਦਾ ਭੈ ਭੀਤ ਹੋਣਾ, ਡਰਨਾ, ਡਰ ਤੋਂ ਰਹਿਤ ਹੈ। ਅਬਾਹ ਹੈ, ਬਾਹਾਂ ਤੋਂ ਰਹਿਤ ਹੈ। ਅਬਾਹ ਹੁੰਦਾ ਅਬਿਨਾਸੀ ਸਰੂਪ ਹੈ। ਅਗਾਹ ਹੈ, ਸਮੁੰਦਰ ਵਾਂਗ ਗਹਿਰ ਗੰਭੀਰ ਹੈ। ਅਗਾਹ ਡੂੰਘਾ, ਗਾਹ ਹੁੰਦਾ ਬਹੁਤ ਡੂੰਘਾ। ਅਮਾਨ ਹੈ, ਅਮਾਨ ਹੁੰਦਾ ਮਿਣਤੀ। ਸੋ ਇਸ ਅਮਾਨ ਹੁੰਦਾ ਮਾਨ ਹੁੰਦਾ ਹੰਕਾਰ ਤੇ ਹੰਕਾਰ ਤੋਂ ਅਮਾਨ, ਹੰਕਾਰ ਤੋਂ ਰਹਿਤ ਹੈ। ਸੋ ਨਿਧਾਨ ਹੈ, ਸਾਰੇ ਪਦਾਰਥਾਂ ਦਾ ਨਿਧਾਨ ਖਜ਼ਾਨਾ ਹੈ। ਅਨੇਕ ਹੈ ਫਿਰ ਏਕ ਹੈ, ਅਨੇਕਾਂ ਰੂਪਾਂ ਵਿੱਚ ਵਰਤ ਰਿਹਾ ਤੇ ਫਿਰ ਇੱਕ ਅਦਵੈਤ ਸਰੂਪ ਹੀ ਹੈ।